ਸ਼ਬਦ ਦੀ ਵਿਚਾਰ ਆਰੰਭ ਕਰੀਏ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਕਿ ਸਤਿਗੁਰੂ ਜੀ ਸਾਡਾ ਜਿਹੜਾ ਧਿਆਨ ਉਹ ਆਪ ਦੇ ਸ਼ਬਦ ਵਿੱਚ ਲੱਗੇ, ਸੰਗਤ ਵਿੱਚ ਬੈਠਿਆਂ ਇੱਥੇ ਸਾਡਾ ਮਨ ਟਿਕਿਆ ਰਵੇ। ਸਾਰੇ ਜਾਣੇ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਰਾਗ ਸੂਹੀ ਛੰਤ ਮਹੱਲਾ ਚੌਥਾ ਘਰ ਤੀਜਾ। ਸੂਹੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਛੰਤਾਂ ਦੇ ਅੰਦਰ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਜੀ ਇਹ ਪਵਿੱਤਰ ਫਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ। ਤੀਜੇ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਗਾਉਣ ਦੀ ਮਰਿਆਦਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਗੁਰੂ ਰਾਮਦਾਸ ਮਹਾਰਾਜ ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜਦੇ ਹਨ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਮਾਤਮਾ ਇੱਕ ਹੈ, ਉਸ ਪਰਮਾਤਮਾ ਵਰਗਾ ਹੋਰ ਕੋਈ ਨਹੀਂ ਹੈ। ਉਹ ਨਿਰਭਉ ਆ, ਕਿਸੇ ਦਾ ਵੀ ਉਸ ਪਰਮਾਤਮਾ ਨੂੰ ਡਰ ਨਹੀਂ ਹੈ, ਦਬਾਅ ਨਹੀਂ ਹੈ ਕਿ ਕਿਸੇ ਦੇ ਡਰ ਦੇ ਨਾਲ ਉਹ ਪਰਮਾਤਮਾ ਕੋਈ ਮਾੜਾ ਕਰਦਾ ਹੋਵੇ ਜਾਂ ਚੰਗਾ ਕਰਦਾ ਹੋਵੇ। ਉਹ ਪਰਮਾਤਮਾ ਆਪਣੀ ਮਰਜ਼ੀ ਦਾ ਮਾਲਕ ਆ, ਨਿਰਭਉ ਨਿਰਵੈਰ ਆ। ਉਸ ਪਰਮਾਤਮਾ ਦਾ ਕਿਸੇ ਨਾਲ ਵੈਰ ਨਹੀਂ ਆ, ਉਹ ਇੱਕ ਆ। ਉਸ ਪਰਮਾਤਮਾ ਵਰਗਾ ਹੋਰ ਕੋਈ ਦੂਜਾ ਹੋਇਆ ਨਹੀਂ, ਨਾ ਕੋਈ ਹੋ ਸਕਦਾ ਹੈ। ਸਤਿਗੁਰ ਪ੍ਰਸਾਦ ਉਸ ਪਰਮਾਤਮਾ ਦੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਜੇ ਤੂੰ ਮਨੁੱਖ ਪ੍ਰਾਪਤੀ ਕਰਨਾ ਚਾਹੁੰਦਾ, ਉਹਦੇ ਨਾਲ ਜੁੜਨਾ ਚਾਹੁੰਦਾ ਹੈ, ਇੱਕ ਉਹ ਪਰਮਾਤਮਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਆ, ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਕਦੇ ਵੀ ਗੁਰੂ ਤੋਂ ਬਗੈਰ ਉਸ ਪਰਮਾਤਮਾ ਨੂੰ ਪਾਇਆ ਨਹੀਂ ਜਾਂਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਹੈ ਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਪ੍ਰਥਾਏ ਕਹਿੰਦੇ ਕਿ ਗੁਰੂ ਅਮਰਦਾਸ ਮਹਾਰਾਜ, ਅਸੀਂ ਇਹਨਾਂ ਲਾਹੌਰ ਦੀਆਂ ਗਲੀਆਂ, ਬਾਸਰਕਿਆਂ ਦੀਆਂ ਗਲੀਆਂ ਵਿੱਚ ਰੁਲਦੇ ਫਿਰਦੇ ਸੀ, ਕੋਈ ਵੀ ਸਾਡੀ ਬਾਂਹ ਫੜਨ ਵਾਲਾ ਨਹੀਂ ਸੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਤਿਗੁਰੂ ਜੀ ਅਸੀਂ ਕੀੜਿਆਂ ਦੀ ਨਿਆਈ ਸੀ, ਤੇ ਗੁਰੂ ਅਮਰਦਾਸ ਗੁਰੂ ਦੇ ਨਾਲ ਮਿਲਣ ਕਰਕੇ ਸਤਿਗੁਰਾਂ ਨੇ ਸਾਨੂੰ ਕੀੜਿਆਂ ਨੂੰ ਪਾਤਸ਼ਾਹੀ ਜਿਹੜੀ ਉਹ ਬਖਸ਼ ਦਿੱਤੀ। ਇਸ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਉਹ ਪਰਮਾਤਮਾ ਇੱਕ ਹੈ, ਉਸ ਪਰਮਾਤਮਾ ਦੀ ਪ੍ਰਾਪਤੀ ਗੁਰੂ ਤੋਂ ਬਗੈਰ ਕਦੇ ਹੋ ਨਹੀਂ ਸਕਦੀ। ਮਨੁੱਖ ਨੂੰ ਗੁਰੂ ਵਾਲਾ ਬਣਨਾ ਪਵੇਗਾ, ਤਾਂ ਇਹ ਪਰਮਾਤਮਾ ਦੇ ਨਾਲ ਜੁੜ ਸਕਦਾ ਹੈ। ਸਤਿਗੁਰੂ ਜੀ ਆਰੰਭ ਦੇ ਵਿੱਚ ਸਾਨੂੰ ਆਵਾਜ਼ ਮਾਰਦੇ ਹਨ, ਆਵੋ ਸੰਤ ਜਨੋ ਗੁਣ ਗਾਵੈ ਗੋਵਿੰਦ ਕੇਰੇ RAM, ਕੇ ਹੇ ਸੰਤ ਜਨੋ, ਗੁਰੂ ਕੇ ਸਿੱਖ ਪਿਆਰਿਓ, ਆਵੋ, ਆ ਕਰਕੇ ਬੈਠੋ ਤੇ ਉਸ ਪਰਮਾਤਮਾ ਅਕਾਲ ਪੁਰਖ ਹਰੂ ਦੇ ਗੁਣਾਂ ਨੂੰ ਗਾਉਣਾ ਕਰੋ, ਕਿ ਸਦਾ ਹੀ ਉਸ ਪਰਮਾਤਮਾ ਦੇ ਗੁਣਾਂ ਨੂੰ ਉਚਾਰਨ ਕਰਦੇ ਰਹੋ ਤੇ ਮਿਲ ਕਰਕੇ, ਬੈਠ ਕਰਕੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਹਰ ਲਾਵੋ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਤਿਗੁਰੂ ਜੀ ਕਹਿੰਦੇ ਚਾਦਰ ਵਿਛਾ ਕੇ, ਸਫਾ ਵਿਛਾ ਕਰਕੇ ਉਸ ਪਰਮਾਤਮਾ ਦੇ ਨਾਮ ਨੂੰ ਇਕੱਤਰ ਹੋ ਕਰਕੇ ਸਾਰੇ ਭਾਈ ਸੰਤ ਜਨ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰੋ। ਆਵੋ ਸੰਤ ਜਨੋ ਗੁਣ ਗਾਵੈ ਗੋਬਿੰਦ ਕੇਰੇ RAM। Guru Ramdas Maharaj ji ਕਹਿੰਦੇ, ਹੇ ਗੁਰਸਿੱਖ ਸੰਤ ਜਨੋ, ਆਓ, ਆ ਕੇ ਮਿਲ ਬੈਠ ਕਰਕੇ ਸਾਧ ਸੰਗਤ ਵਿੱਚ ਉਸ ਪਰਮਾਤਮਾ ਗੋਬਿੰਦ ਜਿਹੜਾ ਰਮਿਆ ਹੋਇਆ ਪਰਮਾਤਮਾ ਹੈ, ਉਹਦੇ ਗੁਣਾਂ ਨੂੰ ਗਾਉਣਾ ਕਰੋ। ਗੁਰਮੁਖ ਮਿਲ ਰਹੀਐ ਘਰ ਵਾਜੇ ਸ਼ਬਦ ਘਨੇਰੇ RAM। ਜਿਹੜੇ ਗੁਰਮੁਖ ਮਨੁੱਖ ਹਨ, ਗੁਰੂ ਦੇ ਸ਼ਬਦ ਦੇ ਰਾਹੀਂ ਉਹ ਪਰਮਾਤਮਾ ਪ੍ਰਭੂ ਦੇ ਨਾਲ ਮਿਲੇ ਰਹਿੰਦੇ ਹਨ। ਉਹਨਾਂ ਦੇ ਘਰ ਦੇ ਵਿੱਚ, ਹਿਰਦੇ ਦੇ ਵਿੱਚ ਸਦਾ ਹੀ ਵਾਜੇ ਜਿਹੜੇ ਹਨ ਉਹ ਵੱਜਦੇ ਰਹਿੰਦੇ ਹਨ। ਪਰਮਾਤਮਾ ਦੇ ਨਾਲ ਉਹਨਾਂ ਦੀ ਸੁਰਤ ਜਿਹੜੀ ਆ ਉਹ ਜੁੜੀ ਰਹਿੰਦੀ ਹੈ। ਸ਼ਬਦ ਘਨੇਰੇ ਹਰ ਪ੍ਰਭ ਤੇਰੇ, ਤੂੰ ਕਰਤਾ ਸਭ ਥਾਈ। ਜਿਹੜੇ ਮਨੁੱਖ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੇ ਆ, ਸ਼ਬਦ ਦੀ ਕਿਰਪਾ ਵਰਤਦੀ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਤੂੰ ਕਰਤਾ ਸਭ ਸੋਈ, ਸਾਰਾ ਕੁਝ ਕਰਨ ਵਾਲਾ ਉਹ ਪਰਮਾਤਮਾ ਆਪ ਆ ਤੇ ਸਾਰੀਆਂ ਥਾਵਾਂ ਵਿੱਚ ਉਹ ਰਵਿਆ ਹੋਇਆ ਹੈ। ਅਹਨਿਸ ਜਪੀ ਸਦਾ ਸਾਲਾਹੀ, ਸਾਚ ਸ਼ਬਦ ਲਿਵ ਲਾਈ। ਸਤਿਗੁਰੂ ਜੀ ਕਿਰਪਾ ਕਰ ਦਿਓ। ਅਹਨਿਸ ਦਾ ਅਰਥ ਹੈ ਦਿਨ ਰਾਤ, ਕਿ ਅਕਾਲ ਪੁਰਖ ਵਾਹਿਗੁਰੂ ਦਿਨ ਰਾਤ ਹੀ ਅਸੀਂ ਆਪ ਜੀ ਨੂੰ ਜਪਦੇ ਰਹੀਏ, ਆਪ ਜੀ ਦਾ ਨਾਮ ਸਿਮਰਨ ਧਿਆਉਂਦੇ ਰਹੀਏ, ਸਦਾ ਸਲਾਹੀ, ਸਦਾ ਤੇਰੀ ਸਲਾਹ, ਸਿਫਤ ਤੇ ਵਡਿਆਈ ਕਰਦੇ ਰਹੀਏ, ਸਾਚ ਸ਼ਬਦ ਲਿਵ ਲਾਈ। ਤੇ ਪਰਮਾਤਮਾ ਜੀ ਕਿਰਪਾ ਕਰੋ ਕਿ ਸੱਚੇ ਸ਼ਬਦ ਪਰਮਾਤਮਾ ਦੇ ਨਾਮ ਨਾਲ ਸਦਾ ਜਿਹੜੀ ਸਾਡੀ ਲਿਵ ਆ ਉਹ ਜੁੜੀ ਰਵੇ।
ਕਿ ਦਿਨ ਰਾਤ ਹੀ ਤੁਹਾਨੂੰ ਧਿਆਉਂਦੇ ਰਹੀਏ, ਤੁਹਾਡੀ ਸਿਫਤ ਸਲਾਹ ਕਰਦੇ ਰਹੀਏ ਤੇ ਇੱਕ ਸ਼ਬਦ ਦੇ ਨਾਲ ਸਦਾ ਅਸੀਂ ਜੁੜੇ ਰਹੀਏ। ਅਨਦਿਨ ਸਹਿਜ ਰਵੈ ਰੰਗ ਰਾਤਾ, RAM ਨਾਮ ਰਿੱਧ ਪੂਜਾ। ਜਿਨ੍ਹਾਂ ਮਨੁੱਖਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਤੋਂ ਪੂਜਾ ਬਣਾਇਆ ਹੈ, ਪੂਜਾ ਕਰਦੇ ਹਨ ਪਰਮਾਤਮਾ ਦੇ ਨਾਮ ਦੀ, ਉਹ ਦਿਨ ਤੇ ਰਾਤ ਹੀ ਸਹਿਜ ਦੇ ਰੰਗ ਵਿੱਚ, ਪਰਮਾਤਮਾ ਦੇ ਰੰਗ ਵਿੱਚ ਰਤੇ ਰਹਿੰਦੇ ਹਨ, ਭਿੱਜੇ ਰਹਿੰਦੇ ਹਨ। ਨਾਨਕ ਗੁਰਮੁਖ ਏਕ ਪਛਾਣੈ, ਅਵਰ ਨ ਜਾਣੈ ਦੂਜਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਜਿਹੜੇ ਪਰਮਾਤਮਾ ਦੀ ਹਿਰਦੇ ਤੋਂ ਪੂਜਾ ਕਰਦੇ ਆ, ਨਾਮ ਜਪਦੇ ਆ, ਦਿਨ ਰਾਤ ਸਹਿਜ ਰੰਗ ਵਿੱਚ ਰਤੇ ਰਹਿੰਦੇ ਆ। ਨਾਨਕ ਗੁਰਮੁਖ ਏਕ ਪਛਾਣੈ ਕਿ ਹੇ ਨਾਨਕ, ਉਹ ਮਨੁੱਖ ਸਦਾ ਇੱਕ ਪਰਮਾਤਮਾ ਨੂੰ ਪਛਾਣਦੇ ਹਨ, ਜਾਣ ਲੈਂਦੇ ਹਨ। ਅਵਰ ਨਾ ਜਾਣੈ ਦੂਜਾ, ਉਹ ਹੋਰ ਦੂਜੇ ਕਿਸੇ ਨੂੰ ਜਾਣਦੇ ਨਹੀਂ। ਉਹ ਥਾਂ ਥਾਂ ਤੇ ਜਾ ਕੇ ਨੱਕ ਗੋਡੇ ਮੱਥੇ ਨਹੀਂ ਰਗੜਦੇ। ਜਿਨ੍ਹਾਂ ਨੇ ਇੱਕ ਪਰਮਾਤਮਾ ਨੂੰ ਜਾਣ ਲਿਆ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਉਹ ਐਸੇ ਗੁਰਮੁਖ ਹਨ ਜਿਹੜੇ ਗੁਰੂ ਦੀ ਕਿਰਪਾ ਦੇ ਨਾਲ ਏਕ ਪਛਾਣੈ, ਅਵਰ ਨਾ ਜਾਣੈ ਦੂਜਾ। ਉਹ ਇੱਕ ਪਰਮਾਤਮਾ ਦੀ ਪਛਾਣ ਕਰ ਲੈਂਦੇ ਆ ਕਿ ਸਾਰਾ ਕੁਝ ਕਰਨ ਵਾਲਾ ਉਹ ਆ, ਹੋਰ ਦੂਜੇ ਕਿਸੇ ਨੂੰ ਉਹ ਜਾਣਦੇ ਨਹੀਂ। ਸਭ ਮਹਿ ਰਵ ਰਹਿਆ ਸੋ ਪ੍ਰਭ ਅੰਤਰਜਾਮੀ RAM ਹੈ। ਫਿਰ ਉਹਨਾਂ ਮਨੁੱਖਾਂ ਨੂੰ ਇਸ ਗੱਲ ਦੀ ਸੋਝੀ ਆ ਜਾਂਦੀ ਕਿ ਉਹ ਪਰਮਾਤਮਾ ਸਾਰਿਆਂ ਦੇ ਵਿੱਚ ਰਵਿਆ ਹੈ। ਹਰ ਜੀਵ ਦੇ ਅੰਦਰ ਉਹ ਪਰਮਾਤਮਾ ਵਸਦਾ, ਉਹ ਅੰਤਰਜਾਮੀ ਆ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ ਹੈ। ਉਹ ਘਟ ਘਟ ਦੀਆਂ ਜਾਣਨ ਵਾਲਾ ਏ, ਭਲੇ ਤੇ ਬੁਰੇ ਮਨੁੱਖ ਦੀ ਪਛਾਣ ਕਰਨ ਵਾਲਾ ਕਿ ਇਸ ਮਨੁੱਖ ਦੇ ਹਿਰਦੇ ਵਿੱਚ ਕੀ ਹੈ। ਉਹ ਪਰਮਾਤਮਾ ਅੰਤਰਜਾਮੀ ਆ ਤੇ ਸਾਰਿਆਂ ਵਿੱਚ ਰਵਿਆ ਹੋਇਆ ਏ। ਗੁਰ ਪ੍ਰਸਾਦ ਗੁਰ ਸ਼ਬਦ ਰਵੈ ਰਵਿਆ, ਰਵ ਰਹਿਆ ਸੋ ਪ੍ਰਭ ਮੇਰਾ ਸੁਆਮੀ RAM ਹੈ। ਫਿਰ ਉਹ ਮਨੁੱਖ ਗੁਰੂ ਦੇ ਸ਼ਬਦ ਦੇ ਵਿੱਚ ਰਤੇ ਰਹਿੰਦੇ ਹਨ। ਸੋ ਪ੍ਰਭ ਮੇਰਾ ਸੁਆਮੀ RAM, ਉਹ ਪਰਮਾਤਮਾ ਸਾਡਾ ਸੁਆਮੀ ਆ ਤੇ ਮਾਲਕ ਆ। ਪ੍ਰਭ ਮੇਰਾ ਸੁਆਮੀ ਅੰਤਰਜਾਮੀ ਘਟ ਘਟ ਰਵਿਆ ਸੋਈ। ਉਹ ਪਰਮਾਤਮਾ ਘਟ ਘਟ ਜਰੇ ਜਰੇ ਦੇ ਵਿੱਚ ਰਵਿਆ ਹੋਇਆ ਹੈ, ਹਰ ਥਾਂ ਉਹ ਪਰਮਾਤਮਾ ਮੌਜੂਦ ਆ। ਪ੍ਰਭ ਮੇਰਾ ਸੁਆਮੀ ਅੰਤਰਜਾਮੀ, ਉਹ ਪਰਮਾਤਮਾ ਅੰਤਰਜਾਮੀ ਆ, ਸਾਡੇ ਦਿਲਾਂ ਦੀਆਂ ਜਾਣਨ ਵਾਲਾ ਹੈ।
ਗੁਰਮਤਿ ਸੱਚ ਪਾਈਐ, ਸਹਿਜ ਸਮਾਈਐ, ਤਿਸ ਬਿਨ ਅਵਰ ਨ ਕੋਈ। ਗੁਰੂ ਦੀ ਮੱਤ ਲੈ ਕਰਕੇ ਉਸ ਪਰਮਾਤਮਾ ਸੱਚ ਨੂੰ ਪਾਇਆ ਜਾ ਸਕਦਾ ਹੈ। ਸਹਿਜ ਸਮਾਈਏ ਤੇ ਸਹਿਜ ਅਡੋਲ ਆਤਮਿਕ ਅਵਸਥਾ ਵਿੱਚ ਮਨੁੱਖ ਸਮਾਉਂਦਾ ਹੈ। ਉਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ ਤੇ ਨਾ ਉਸ ਪਰਮਾਤਮਾ ਤੋਂ ਬਗੈਰ ਹੋਰ ਕਿਸੇ ਨੂੰ ਗੁਰੂ ਵਾਲਾ ਮਨੁੱਖ ਜਾਣਦਾ ਹੈ। ਸਹਜੇ ਗੁਣ ਗਾਵੈ, ਸਹਜੇ ਗੁਣ ਗਾਵਾਂ ਜੇ ਪ੍ਰਭ ਭਾਵਾਂ, ਆਪੇ ਲਏ ਮਿਲਾਏ। ਜਦੋਂ ਉਹ ਪਰਮਾਤਮਾ ਇਸ ਮਨੁੱਖ ਨੂੰ ਆਪ ਆਪਣੇ ਚਰਨਾਂ ਦੇ ਨਾਲ ਮਿਲਾਉਂਦਾ ਹੈ, ਫਿਰ ਸਹਿਜ ਵਿੱਚ ਸੁਤੇ ਸਿੱਧ ਹੀ ਇਸ ਮਨੁੱਖ ਨੂੰ ਯਤਨ ਨਹੀਂ ਕਰਨਾ ਪੈਂਦਾ। ਫਿਰ ਇਹ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ ਤੇ ਗਾਉਂਦਾ ਹੈ ਤਾਂ ਹੀ ਆ ਜੇ ਪ੍ਰਭ ਭਾਵਾਂ, ਜੇ ਉਹ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਤਾਂ ਇਹ ਮਨੁੱਖ ਉਸ ਪਰਮਾਤਮਾ ਦੇ ਗੁਣਾਂ ਨੂੰ ਸਹਿਜ ਅਵਸਥਾ ਵਿੱਚ ਗਾਉਂਦਾ ਹੈ ਤੇ ਉਹ ਆਪ ਹੀ ਇਸ ਮਨੁੱਖ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਨਾਨਕ ਸੋ ਪ੍ਰਭ ਸ਼ਬਦੇ ਜਾਪੇ, ਅਹਨਿਸ ਨਾਮ ਧਿਆਏ। ਫਿਰ ਉਹ ਮਨੁੱਖ ਦਿਨ ਤੇ ਰਾਤ ਹੀ ਪਰਮਾਤਮਾ ਨੂੰ ਧਿਆਉਂਦੇ ਹਨ। ਨਾਨਕ ਸੋ ਪ੍ਰਭ ਸ਼ਬਦੇ ਜਾਪੈ, ਜਿਹੜੇ ਪਰਮਾਤਮਾ ਦੇ ਸ਼ਬਦ ਦੇ ਰਾਹੀਂ ਉਸ ਪਰਮਾਤਮਾ ਨੂੰ ਜਾਣ ਲੈਂਦੇ ਹਨ, ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦੇ ਹਨ, ਉਹ ਦਿਨ ਤੇ ਰਾਤ ਅਹਨਿਸ, ਦਿਨ ਤੇ ਰਾਤ ਹੀ ਪਰਮਾਤਮਾ ਦਾ ਨਾਮ ਧਿਆਉਂਦੇ ਹਨ। ਇਹੋ ਜੱਗੋ ਦੁੱਤਰ ਮਨਮੁਖ ਪਾਰ ਨਾ ਪਾਈ RAM। ਸਤਿਗੁਰਾਂ ਨੇ ਪਹਿਲਾਂ ਗੁਰਮੁਖ ਮਨੁੱਖ ਦੀ ਗੱਲ ਕੀਤੀ ਹੈ ਕਿ ਗੁਰੂ ਦੀ ਮੱਤ ਲੈ ਕਰਕੇ ਸੰਗਤ ਵਿੱਚ ਬੈਠ ਕਰਕੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਓ ਤੇ ਉਸ ਪਰਮਾਤਮਾ ਦੇ ਸ਼ਬਦ ਵਿੱਚ ਲਿਵ ਲਾ ਕਰਕੇ ਸਦਾ ਹੀ ਮਨੁੱਖ ਉਸ ਪਰਮਾਤਮਾ ਦੀ ਵਡਿਆਈ ਕਰਦਾ ਜਿਹੜਾ ਗੁਰਮੁਖ ਹੈ। ਸਤਿਗੁਰੂ ਜੀ ਕਹਿੰਦੇ ਉਹ ਜੱਗੋ ਦੁੱਤਰ ਮਨਮੁਖ ਪਾਰ ਨਾ ਪਾਈ RAM। ਮਨਮੁਖ ਦੀ ਗੱਲ ਕੀਤੀ, ਜਿਹੜਾ ਮਨੁੱਖ ਆਪਣੇ ਮਨ ਦੇ ਮਗਰ ਲੱਗ ਕੇ ਕੰਮ ਕਰਦਾ ਹੈ, ਜਿਹੜਾ ਮਨੁੱਖ ਆਪਣੀ ਮੱਤ ਨੂੰ ਨੀਵਾਂ ਰੱਖਦਾ ਹੈ, ਮਨ ਦੇ ਮਗਰ ਲੱਗ ਕਰਕੇ ਸਾਰੀ ਉਮਰ ਬਤੀਤ ਕਰਦਾ, ਸਤਿਗੁਰੂ ਜੀ ਕਹਿੰਦੇ ਉਹ ਮਨਮੁਖ ਆ। ਇਹੋ ਜੱਗੋ ਦੁੱਤਰ ਮਨਮੁਖ ਪਾਰ ਨਾ ਪਾਈ RAM। ਤੇ ਉਹ ਮਨੁੱਖ ਕਦੇ ਵੀ ਇਹ ਸੰਸਾਰ ਜਿਹੜਾ ਜਗਤ ਹੈ, ਸਮੁੰਦਰ ਆ, ਕਦੇ ਜਿਹਨੂੰ ਪਾਰ ਕੀਤਾ ਨਹੀਂ ਜਾ ਸਕਦਾ। ਸਤਿਗੁਰੂ ਜੀ ਕਹਿੰਦੇ ਕਿ ਉਹ ਮਨੁੱਖ ਕਦੇ ਵੀ ਗੁਰੂ ਦੀ ਮੱਤ ਤੋਂ ਬਗੈਰ ਮਨਮੁਖ ਬੰਦਾ ਜਿਹੜਾ ਇਸ ਸੰਸਾਰ ਭਵਜਲ ਸਾਗਰ ਸੰਸਾਰ ਤੋਂ ਪਾਰ ਨਹੀਂ ਹੋ ਸਕਦਾ।
ਅੰਤਰੇ ਹਉਮੈ ਮਮਤਾ ਕਾਮ ਕ੍ਰੋਧ ਚਤੁਰਾਈ ਰਾਮ। ਪਾਰ ਕਿਉਂ ਨਹੀਂ ਹੋ ਸਕਦਾ? ਸਤਿਗੁਰੂ ਜੀ ਕਹਿੰਦੇ ਉਸ ਮਨੁੱਖ ਦੇ ਅੰਦਰ ਹਉਮੈ, ਅੰਤਰੇ ਹਉਮੈ, ਅੰਦਰ ਉਸ ਮਨੁੱਖ ਦੇ ਹਉਮੈ ਤੇ ਅਹੰਕਾਰ ਜਿਹੜਾ ਵਾ ਉਹ ਸਦਾ ਵਿਆਪਦਾ ਹੈ। ਬਾਹਰੋਂ ਮਨੁੱਖ ਜਿਹੜੇ ਹਨ ਕਈ ਬੜੇ ਹੱਥ ਜੋੜਦੇ ਹਨ, ਲੰਮੇ ਪੈਂਦੇ ਹਨ, ਪਰ ਜਿੰਨਾ ਚਿਰ ਮਨੁੱਖ ਨੇ ਆਪਣੇ ਅੰਦਰੋਂ ਹਉਮੈ ਤੇ ਅਹੰਕਾਰ ਨੂੰ ਨਹੀਂ ਮਿਟਾਇਆ, ਸਤਿਗੁਰੂ ਜੀ ਕਹਿੰਦੇ ਉਹ ਮਨਮੁਖ ਆ। ਅੰਤਰੇ ਹਉਮੈ ਮਮਤਾ ਕਾਮ ਕ੍ਰੋਧ ਚਤੁਰਾਈ ਰਾਮ, ਉਸ ਮਨਮੁਖ ਦੇ ਅੰਦਰ ਹਉਮੈ ਆ। ਮਮਤਾ ਇਹਨਾਂ ਜੀਵਾਂ ਦੀ ਲਾਲਸਾ ਹੈ ਉਹਨੂੰ, ਕਾਮ ਉਹਦੇ ਅੰਦਰ ਹਮੇਸ਼ਾ ਵਸਦਾ ਹੈ, ਕ੍ਰੋਧ ਉਹਦੇ ਅੰਦਰ ਰਹਿੰਦਾ ਹੈ ਤੇ ਚਤੁਰਾਈਆਂ ਉਹ ਜਿਹੜਾ ਸਦਾ ਹੀ ਇੱਕ ਦੂਜੇ ਨਾਲ ਕਰਦਾ ਹੈ। ਚਤੁਰਾਈਆਂ ਕਰ ਕਰਕੇ ਦੂਜਿਆਂ ਮਨੁੱਖਾਂ ਨੂੰ ਉਹ ਮਨੁੱਖ ਧੋਖਾ ਦਿੰਦਾ ਜਿਹੜਾ ਮਨਮੁਖ ਆ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਉਹ ਜਿਹੜਾ ਜੱਗ ਦੁੱਤਰ ਆ, ਮਨਮੁਖ ਉਹਨੂੰ ਕਦੇ ਪਾਰ ਨਹੀਂ ਕਰ ਸਕਦਾ, ਕਿਉਂਕਿ ਉਹਦੇ ਅੰਦਰ ਹਉਮੈ ਆ, ਕਾਮ ਆ, ਕ੍ਰੋਧ ਆ, ਲੋਭ ਆ, ਉਹ ਚਤੁਰਾਈਆਂ ਮਨੁੱਖਾਂ ਦੇ ਨਾਲ ਕਰਦਾ। ਸਤਿਗੁਰੂ ਜੀ ਕਹਿੰਦੇ ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਕਿ ਇਹ ਮਨ ਚੰਚਲ ਉਹ ਪਰਮਾਤਮਾ ਨੂੰ ਚਤੁਰਾਈਆਂ ਦੇ ਨਾਲ ਕਦੇ ਪਾਇਆ ਨਹੀਂ ਜਾ ਸਕਦਾ। ਮਨੁੱਖਾਂ ਦੇ ਨਾਲ ਤੂੰ ਚਤੁਰਾਈ ਕਰ ਸਕਦਾ ਹੈ, ਧੋਖਾ ਦੇ ਸਕਦਾ ਹੈ, ਵਲ ਛਲ ਕਰ ਸਕਦਾ ਹੈ, ਪਰ ਉਹ ਪਰਮਾਤਮਾ ਨੂੰ ਕਦੇ ਤੂੰ ਆਪਣੀ ਚਾਤਰੀ ਚਲਾਕੀ ਦੇ ਨਾਲ ਨਹੀਂ ਪਾ ਸਕਦਾ। ਉਸ ਪਰਮਾਤਮਾ ਨੂੰ ਭੋਲੇ ਭਾਏ ਦੇ ਨਾਲ ਪਾਇਆ ਜਾ ਸਕਦਾ ਹੈ। ਭੋਲੇ ਭਾਏ ਮਿਲੈ ਰਘੁਰਾਇਆ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਭੋਲੇ ਭਾਅ ਵਿੱਚ ਮਿਲਦਾ ਹੈ। ਜਿਨ੍ਹਾਂ ਮਨੁੱਖਾਂ ਦੇ ਅੰਦਰ ਕੋਈ ਵਲ ਛਲ ਨਾ ਹੋਵੇ, ਹਉਮੈ ਨਾ ਹੋਵੇ, ਕਾਮ ਕ੍ਰੋਧ ਨਾ ਹੋਵੇ, ਚਤੁਰਾਈਆਂ ਨਾ ਹੋਣ, ਕਿਸੇ ਨਾਲ ਧੋਖਾ ਨਾ ਕਰਦੇ ਹੋਣ, ਉਹ ਮਨੁੱਖ ਇਸ ਜੱਗ ਨੂੰ ਪਾਰ ਕਰ ਸਕਦੇ ਹਨ। ਜਿਹੜਾ ਮਨਮੁਖ ਹੈ ਉਹ ਕਦੇ ਜੱਗ ਦੁੱਤਰ ਨੂੰ ਪਾਰ ਨਹੀਂ ਕਰ ਸਕਦਾ। ਅੰਤਰ ਚਤੁਰਾਈ ਥਾਇ ਨ ਪਾਈ, ਬਿਰਥਾ ਜਨਮ ਗਵਾਇਆ। ਮਨਮੁਖ ਦੇ ਅੰਦਰ ਚਤੁਰਾਈ, ਅੰਦਰ ਸਦਾ ਧੋਖਾ ਹੈ। ਉਹ ਮਨੁੱਖ ਕਦੇ ਵੀ ਪਰਮਾਤਮਾ ਦੀ ਦਰਗਾਹ ਵਿੱਚ ਥਾਂ ਨਹੀਂ ਪ੍ਰਾਪਤ ਕਰ ਸਕਦਾ। ਆਪਣੇ ਜਨਮ ਨੂੰ ਸਤਿਗੁਰੂ ਜੀ ਕਹਿੰਦੇ ਉਹ ਬਿਰਥਾ ਗਵਾ ਕਰਕੇ ਸੰਸਾਰ ਤੋਂ ਚਲਿਆ ਜਾਂਦਾ। ਅੰਤਰ ਚਤੁਰਾਈ ਥਾਇ ਨਾ ਪਾਈ, ਬਿਰਥਾ ਜਨਮ ਗਵਾਇਆ। ਆਪਣੇ ਅੰਦਰ ਦੀ ਚਤੁਰਾਈ ਉਸ ਮਨੁੱਖ ਨੇ ਕਦੇ ਮਾਰੀ ਨਹੀਂ ਆ ਤੇ ਆਪਣੇ ਜਨਮ ਨੂੰ ਚਾਤਰੀਆਂ ਚਲਾਕੀਆਂ ਦੇ ਨਾਲ ਬਿਰਥਾ ਹੀ ਗਵਾ ਲਿਆ ਏ। ਜਮ ਮਗ ਦੁੱਖ ਪਾਵੈ, ਚੋਟਾ ਖਾਵੈ, ਅੰਤ ਗਿਆ ਪਛਤਾਇਆ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਉਹ ਮਨਮੁਖ ਬੰਦਾ ਹੈ ਜਿਹਨੇ ਸਦਾ ਚਤੁਰਾਈਆਂ ਕੀਤੀਆਂ ਪਰਮਾਤਮਾ ਦੇ ਨਾਲ ਅਤੇ ਲੋਕਾਂ ਦੇ ਨਾਲ।
ਉਹ ਜਮ ਮਗ ਦੁੱਖ ਪਾਵੈ, ਜਮਾਂ ਦੇ ਰਸਤੇ ਉੱਤੇ ਉਹ ਸਦਾ ਹੀ ਚੋਟਾਂ ਖਾਂਦਾ ਹੈ, ਦੁੱਖ ਪਾਉਂਦਾ ਹੈ। ਅੰਤ ਗਿਆ ਪਛਤਾਇਆ। ਅੰਤ ਨੂੰ ਜਦੋਂ ਇਸ ਧਰਤੀ ਤੋਂ ਆਪਣੇ ਸਵਾਸ ਪੂਰੇ ਕਰਕੇ ਜਾਂਦਾ ਹੈ ਤੇ ਉਹ ਪਛਤਾਉਂਦਾ ਹੋਇਆ ਹੱਥ ਮਲਦਾ ਰਹਿ ਜਾਂਦਾ ਹੈ, ਤੇ ਜਿਹੜੇ ਜਮ ਦੂਤ ਹਨ ਉਹਨੂੰ ਫੜ ਕੇ ਲੈ ਜਾਂਦੇ ਹਨ ਤੇ ਚੋਟਾਂ ਉਹ ਦੁੱਖ ਪਾਉਂਦਾ ਹੈ। ਉਹ ਕਦੇ ਵੀ ਸੁਖੀ ਨਹੀਂ ਹੁੰਦਾ, ਨਾ ਉਹਨੂੰ ਇਸ ਲੋਕ ਵਿੱਚ ਸੁੱਖ ਮਿਲਦਾ, ਨਾ ਪਰਲੋਕ ਵਿੱਚ ਮਿਲਦਾ ਹੈ। ਸਦਾ ਖਪਿਆ ਤੇ ਸਤਿਆ ਰਹਿੰਦਾ, ਕਿਉਂਕਿ ਹਰ ਬਿਸਰਤ ਸਦਾ ਖੁਆਰੀ। ਉਹ ਪਰਮਾਤਮਾ ਨੂੰ ਭੁਲਾ ਕਰਕੇ ਸਦਾ ਖੁਆਰ ਹੁੰਦਾ ਹੈ। ਜਮਾਂ ਦੇ ਰਸਤੇ ਉੱਤੇ ਸਤਿਗੁਰੂ ਜੀ ਕਹਿੰਦੇ ਉਹ ਦੁੱਖ ਪਾਉਂਦਾ ਹੈ, ਚੋਟਾਂ ਖਾਂਦਾ, ਅੰਤ ਗਿਆ ਪਛਤਾਇਆ। ਜਦੋਂ ਅੰਤ ਵੇਲਾ ਸਮਾਂ ਆਉਂਦਾ ਹੈ, ਫੇਰ ਇਹ ਮਨੁੱਖ ਪਛਤਾਉਂਦਾ ਹੈ ਕਿ ਪਰਮਾਤਮਾ ਨੇ ਮੈਨੂੰ ਜਨਮ ਦਿੱਤਾ ਸੀ, ਜੋ ਪਰਮਾਤਮਾ ਦੇ ਨਾਲ ਮੈਂ ਵਾਅਦਾ ਕੀਤਾ ਉਹ ਪੂਰਾ ਨਹੀਂ ਕਰ ਸਕਿਆ, ਪਰਮਾਤਮਾ ਦਾ ਨਾਮ ਨਹੀਂ ਜਪ ਸਕਿਆ। ਇਹਨਾਂ ਧੀਆਂ ਪੁੱਤਰਾਂ ਦੀ ਖਾਤਰ, ਸੰਸਾਰ ਦੀ ਖਾਤਰ ਆਪਣੇ ਜਨਮ ਨੂੰ ਬਿਰਥਾ ਗਵਾ ਲਿਆ ਹੈ। ਅੰਤ ਨੂੰ ਇਹ ਮਨੁੱਖ ਆਖਰ ਦੇ ਵਿੱਚ ਪਛਤਾਉਂਦਾ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਵਾਸਤੇ ਤੂੰ ਸਾਰਾ ਕੁਝ ਕੀਤਾ ਸੀ, ਅਗਲੀ ਪੰਕਤੀ ਵਿੱਚ ਫਰਮਾਉਂਦੇ ਹਨ, ਬਿਨ ਨਾਵੈ ਕੋ ਬੇਲੀ ਨਾਹੀ, ਪੁੱਤ ਕੁਟੰਬ ਸੁਤ ਭਾਈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਵਾਸਤੇ ਤੂੰ ਝੂਠ, ਠੱਗੀ, ਚੋਰੀ ਕਰਦਾ ਸੀ, ਬਿਨ ਨਾਵੈ ਕੋ ਬੇਲੀ ਨਾਹੀ, ਪਰਮਾਤਮਾ ਦੇ ਨਾਮ ਤੋਂ ਬਗੈਰ ਅੰਤ ਵੇਲੇ ਤੇਰਾ ਕੋਈ ਸਾਥੀ ਨਹੀਂ ਹੈ, ਬੇਲੀ ਨਹੀਂ ਆ, ਤੇਰੇ ਨਾਲ ਨਿਭਣ ਵਾਲਾ ਨਹੀਂ ਆ। ਉਹਨਾਂ ਵਿੱਚ ਸਤਿਗੁਰਾਂ ਨੇ ਗਿਣਤੀ ਕੀਤੀ ਪੁੱਤ, ਜਿੰਨੇ ਤੂੰ ਧੀਆਂ ਪੁੱਤਾਂ ਨੂੰ ਅੱਤ ਦਾ ਸਨੇਹ ਕਰਦਾ ਹੈ, ਤੇਰੇ ਪੁੱਤ, ਕੁਟੰਬ ਸਾਰਾ ਪਰਿਵਾਰ, ਰਿਸ਼ਤੇਦਾਰ, ਸੁੱਤ, ਇਸਤਰੀ, ਭਾਈ ਜਿਹੜੇ ਭਰਾ। ਸਤਿਗੁਰਾਂ ਨੇ ਸਾਰੇ ਹੀ ਪਰਿਵਾਰ ਦਾ ਇੱਥੇ ਜ਼ਿਕਰ ਕੀਤਾ ਹੈ ਕਿ ਜਿਹੜੇ ਤੇਰੇ ਪੁੱਤਰ ਹਨ, ਭਾਵੇਂ ਧੀਆਂ ਹਨ, ਭਾਵੇਂ ਤੇਰੀ ਇਸਤਰੀ ਹੈ, ਜਿਹਦੇ ਨਾਲ ਤੂੰ ਅੱਤ ਦਾ ਸਨੇਹ ਕਰਦਾ ਸੀ, ਅੰਤ ਵੇਲੇ ਕੋਈ ਬੇਲੀ ਨਾਹੀ, ਬਿਨ ਨਾਵੈ ਕੋ ਬੇਲੀ ਨਾਹੀ। ਅੰਤ ਨੂੰ ਜਦੋਂ ਤੂੰ ਇਸ ਦੁਨੀਆ ਤੋਂ ਜਾਣਾ ਹੈ, ਪਰਮਾਤਮਾ ਦੇ ਨਾਮ ਤੋਂ ਬਗੈਰ ਤੇਰਾ ਕੋਈ ਵੀ ਸਾਥੀ ਨਹੀਂ ਹੈ। ਸਾਰਿਆਂ ਨੇ ਤੇਰਾ ਸਾਥ ਛੱਡ ਦੇਣਾ ਹੈ, ਕਿਉਂਕਿ ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ, ਮਲਕਲ ਮੌਤ ਜਾਂ ਆਵੇ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਉਹੋ ਹੀ ਭਰਾ ਜਿਹੜੇ ਹਨ ਇਹਨੂੰ ਮੋਢੇ ਲਾ ਕਰਕੇ ਤੇ ਅੱਗੇ ਲਾ ਕਰਕੇ ਤੁਰਦੇ ਹਨ। ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਸਤਿਗੁਰੂ ਜੀ ਕਹਿੰਦੇ ਉਹ ਚਾਰ ਕਾਨੀ ਜਿਹੜੇ ਚੁੱਕ ਕੇ ਇਹਨੂੰ ਮੋਢਿਆਂ ਤੇ ਲੈ ਜਾਂਦੇ ਆ, ਤੇ ਜਿਨ੍ਹਾਂ ਭਰਾਵਾਂ ਦੀ ਖਾਤਰ ਇਹਨੇ ਸਾਰਾ ਕੁਝ ਕੀਤਾ ਸੀ, ਉਹ ਭਰਾਵਾਂ ਨੇ ਅੰਤ ਵੇਲੇ ਇਹਨੂੰ ਮੋਢਿਆਂ ਤੇ ਚੁੱਕ ਕਰਕੇ ਤੇ ਕਬਰਸਤਾਨ ਵਿੱਚ ਰੱਖ ਆਉਂਦੇ। ਕੋਈ ਵੀ ਅੰਤ ਵੇਲੇ ਬੇਲੀ ਨਹੀਂ ਹੁੰਦਾ। ਜੀਂਦਿਆਂ ਜੀ ਪਰਿਵਾਰ ਦੇ ਨਾਲ ਪਿਆਰ ਕਰਨਾ ਚਾਹੀਦਾ, ਰਿਸ਼ਤੇਦਾਰ ਭੈਣ ਭਰਾਵਾਂ ਸਾਕ ਸੰਬੰਧੀ ਨਿਭਾਉਣਾ ਚਾਹੀਦਾ ਹੈ, ਪਰ ਕਦੇ ਉਹ ਪਰਮਾਤਮਾ ਨੂੰ ਭੁੱਲਣਾ ਨਹੀਂ ਚਾਹੀਦਾ। ਸਤਿਗੁਰੂ ਜੀ ਕਹਿੰਦੇ ਜਿਹਨੇ ਤੇਰਾ ਅੰਤ ਵਿੱਚ ਸਾਥ ਦੇਣਾ ਉਹ ਤੇਰਾ ਅਸਲੀ ਮਿੱਤਰ ਆ, ਹੋਰ ਕੋਈ ਅਸਲੀ ਮਿੱਤਰ ਨਹੀਂ ਹੈ। ਦੁਨੀਆ ਤੇ ਤੂੰ ਰਹਿੰਦਿਆਂ ਹੋਇਆਂ ਜਿੱਦਾਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਚਿੱਕੜ ਤੋਂ ਨਿਰਲੇਪ ਰਹਿੰਦਾ ਹੈ, ਜਿੱਦਾਂ ਮੁਰਗਾਈ ਪਾਣੀ ਵਿੱਚ ਰਹਿੰਦੀ ਹੋਈ ਆਪਣੇ ਖੰਭਾਂ ਨੂੰ ਕਦੇ ਭਿੱਜਣ ਨਹੀਂ ਦਿੰਦੀ, ਤੂੰ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਉਹ ਪਰਮਾਤਮਾ ਦਾ ਨਾਮ ਜਪਣਾ ਹੈ। ਨਾਨਕ ਮਾਇਆ ਮੋਹ ਪਸਾਰਾ ਆਗੈ ਸਾਥ ਨਾ ਜਾਈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਜ਼ਿੰਦਗੀ ਦੀਆਂ ਸਾਰੀਆਂ ਤੱਤ ਸਾਰ ਕੱਢ ਕੇ ਦੇ ਦਿੱਤਾ ਹੈ ਕਿ ਹੇ ਨਾਨਕ, ਇਹ ਸਾਰਾ ਕੁਝ ਮਾਇਆ ਮੋਹ ਦਾ ਪਸਾਰਾ ਹੈ, ਉਹ ਪਰਮਾਤਮਾ ਨੇ ਖਿਲਾਰਾ ਖਿਲਾਰਿਆ ਹੋਇਆ ਹੈ। ਆਗੇ ਸਾਥ ਨਾ ਜਾਈ, ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਅੱਗੇ ਕੁਝ ਵੀ ਨਾਲ ਨਹੀਂ ਜਾਣਾ। ਕਿਉਂਕਿ ਇੱਥੋਂ ਰਾਵਣ ਵਰਗੇ ਵੱਡੇ ਵੱਡੇ ਧਨਾਢ ਜਿਹੜੇ ਕਈ ਮਨੁੱਖ ਦੁਰਯੋਧਨ ਵਰਗੇ 12 ਯੋਜਨ ਛਤਰ ਚਲੇਥਾ ਦੇਹੀ ਗਿਰਜ ਨਾ ਖਾਈ, 12-12 ਕੋਹ ਯੋਜਨ ਜਿਨ੍ਹਾਂ ਦੇ ਉੱਤੇ ਛਤਰ ਚੱਲਦਾ ਸੀ ਉਹਨਾਂ ਦੀ ਦੇਹ ਨੂੰ ਗਿਰਜਾਂ ਨੇ ਵੀ ਨਹੀਂ ਖਾਧਾ ਕਿ ਇਹ ਮਨੁੱਖ ਹੰਕਾਰੀ ਹੈ। ਸਤਿਗੁਰੂ ਜੀ ਕਹਿੰਦੇ ਇਹ ਮਾਇਆ ਦਾ ਸਾਰਾ ਪਸਾਰਾ ਹੈ, ਉਹ ਪਰਮਾਤਮਾ ਨੇ ਖਿਲਾਰਿਆ ਹੈ, ਆਗੇ ਸਾਥ ਨਾ ਜਾਈ, ਅੱਗੇ ਕਦੇ ਨਾਲ ਨਹੀਂ ਕਿਸੇ ਦੇ ਗਿਆ ਤੇ ਨਾ ਇਹ ਸਾਡੇ ਨਾਲ ਜਾਵੇ। ਹਉ ਪੁੱਛੋ ਆਪਣਾ ਸਤਿਗੁਰ ਦਾਤਾ ਕਿਨ ਬਿਧ ਦੁੱਤਰ ਤਰੀਏ। ਫਿਰ ਇੱਥੇ ਸਵਾਲ ਕੀਤਾ ਹੈ ਕਿ ਸਤਿਗੁਰੂ ਜੀ ਕਿਰਪਾ ਕਰ ਦਿਓ, ਅਸੀਂ ਤੁਹਾਨੂੰ ਪੁੱਛਦੇ ਹਾਂ ਆਪਣੇ ਗੁਰੂ ਜੀ, ਤੁਸੀਂ ਸਾਡੇ ਦਾਤੇ ਹੋ, ਪਰਮਾਤਮਾ ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ, ਹਉ ਪੁੱਛੋ। ਸਤਿਗੁਰੂ ਜੀ ਕਹਿੰਦੇ ਫਿਰ ਮੈਂ ਪੁੱਛਦਾ ਹਾਂ ਕਿ ਆਪਣੇ ਸਤਿਗੁਰੂ ਨੂੰ ਤੁਸੀਂ ਦਾਤੇ ਹੋ, ਕਿਨ ਬਿਧ ਦੁੱਤਰ ਤਰੀਏ, ਕਿ ਜਿਹੜਾ ਸੰਸਾਰ ਆ ਤੁਸੀਂ ਕਹਿੰਦੇ ਕਿ ਮਨਮੁਖ ਬੰਦਾ ਤਰ ਨਹੀਂ ਸਕਦਾ, ਇਹਨੂੰ ਕਿੱਦਾਂ ਤਰਿਆ ਜਾ ਸਕਦਾ, ਕਿੱਦਾਂ ਮਨੁੱਖ ਪਾਰ ਹੁੰਦਾ ਹੈ। ਸਤਿਗੁਰੂ ਜੀ ਅੱਗੇ ਸਾਨੂੰ ਜਾਚ ਸਿਖਾਉਂਦੇ ਆ, ਸਤਿਗੁਰ ਭਾਏ ਚੱਲੋ ਜੀਵਤਿਆਂ ਮਰੀਐ ਰਾਮ। ਕਿ ਸਤਿਗੁਰੂ ਦੇ ਭਾਏ ਹੁਕਮ ਦੇ ਵਿੱਚ ਚੱਲਣਾ ਕਰੋ ਤਾਂ ਤੂੰ ਪਾਰ ਹੋ ਸਕੇਗਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਵੀ ਸਤਿਗੁਰੂ ਜੀ ਕਹਿੰਦੇ ਉਹਨੂੰ ਭਲੀ ਕਰਕੇ ਮੰਨ, ਪਰਮਾਤਮਾ ਦੀ ਰਜ਼ਾ ਵਿੱਚ ਰਹਿ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਦੇ ਭਾਅ ਵਿੱਚ ਹੁਕਮ ਭਾਣੇ ਵਿੱਚ ਚੱਲ।
ਜੀਵਤਿਆਂ ਇਵ ਮਰੀਐ ਰਾਮ, ਤੇ ਜੀਂਦਿਆਂ ਜੀ ਤੂੰ ਇਸ ਆਪਣੇ ਕਾਮ ਨੂੰ, ਕ੍ਰੋਧ ਨੂੰ, ਮੋਹ ਨੂੰ ਮਾਰ ਲੈ। ਅੰਦਰ ਤੂੰ ਮਰ ਜਾ, ਆਪਣੇ ਅੰਦਰੋਂ ਕਾਮ ਕ੍ਰੋਧ ਨੂੰ ਛੱਡ ਦੇ, ਤਾਂ ਤੂੰ ਇਹ ਜਗਤ ਦੁੱਤਰ ਸੰਸਾਰ ਨੂੰ ਤਰ ਸਕਦਾ ਹੈ। ਜੀਵਤਿਆਂ ਮਰੀਐ ਭਉਜਲ ਤਰੀਐ, ਗੁਰਮੁਖ ਨਾਮ ਸਮਾਵੈ। ਜਿਹੜੇ ਗੁਰਮੁਖ ਮਨੁੱਖ ਹਨ, ਉਹ ਜੀਂਦੇ ਜੀ ਹੋਏ ਆਪਣੇ ਆਪ ਨੂੰ ਮਾਰ ਲੈਂਦੇ ਹਨ, ਆਪਣੀ ਹਉਮੈ ਤੇ ਹੰਕਾਰ ਨੂੰ ਮਾਰ ਦਿੰਦੇ ਹਨ। ਇਹ ਫਿਰ ਭਵਜਲ ਸਾਗਰ ਤੋਂ ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਪਾਰ ਹੋ ਜਾਂਦੇ ਹਨ। ਪਰਮਾਤਮਾ ਦੇ ਨਾਮ ਦੇ ਵਿੱਚ ਸਦਾ ਉਹ ਮਨੁੱਖ ਸਮਾਏ ਰਹਿੰਦੇ ਹਨ। ਪੂਰਾ ਪੁਰਖ ਪਾਇਆ ਵਡਭਾਗੀ, ਸਚ ਨਾਮ ਲਿਵ ਲਾਵੈ। ਫਿਰ ਉਹ ਪੂਰੇ ਪਰਮਾਤਮਾ ਪੁਰਖ ਨੂੰ ਪਾ ਲੈਂਦੇ ਹਨ। ਵੱਡੀ ਕਿਸਮਤ ਦੇ ਨਾਲ ਉਹ ਪਰਮਾਤਮਾ ਪਾਇਆ ਜਾ ਸਕਦਾ ਹੈ। ਤੇ ਉਸ ਪਰਮਾਤਮਾ ਦੇ ਨਾਮ ਦੇ ਸ਼ਬਦ ਵਿੱਚ ਲਿਵ ਜਿਹੜੀ ਉਹ ਮਨੁੱਖ ਜੋੜ ਲੈਂਦੇ ਹਨ। ਮਤ ਪ੍ਰਗਾਸ ਭਈ ਮਨ ਮਾਨਿਆ, RAM ਨਾਮ ਵਡਿਆਈ। ਅਖੀਰ ਵਿੱਚ ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਮਨੁੱਖਾਂ ਦੀ ਜਿਹੜੀ ਮੱਤ ਆ, ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਉਹਨਾਂ ਦੀ ਮੱਤ ਵਿੱਚ ਪ੍ਰਗਾਸ਼ ਹੋ ਜਾਂਦਾ ਹੈ, ਚਾਨਣ ਹੋ ਜਾਂਦਾ ਹੈ। ਉਹਨਾਂ ਦਾ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਲੈਂਦਾ ਹੈ। ਸੱਚੇ ਪਰਮਾਤਮਾ ਦੀ ਇਹ ਵਡਿਆਈ ਹੈ ਕਿ ਉਹਨੇ ਆਪਣੇ ਭਗਤਾਂ ਨੂੰ ਸਦਾ ਹੀ ਆਦਰ, ਮਾਨ ਤੇ ਸਤਿਕਾਰ ਦਿੱਤਾ ਹੈ। ਉਹਨਾਂ ਦੀ ਜੁਗ ਸੁਭ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਜਿਹੜੇ ਪਰਮਾਤਮਾ ਦਾ ਨਾਮ ਧਿਆਉਂਦੇ, ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਮੱਤ ਵਿੱਚ ਪ੍ਰਗਾਸ਼ ਤੇ ਚਾਨਣ ਹੁੰਦਾ ਹੈ। ਉਹਨਾਂ ਨੂੰ ਪਰਮਾਤਮਾ ਦੇ ਨਾਮ ਦੀ ਵਡਿਆਈ ਸਦਾ ਮਿਲਦੀ ਹੈ। ਨਾਨਕ ਪ੍ਰਭ ਪਾਇਆ, ਸ਼ਬਦ ਮਿਲਾਇਆ, ਜੋਤੀ ਜੋਤ ਮਿਲਾਈ। ਗੁਰੂ ਰਾਮਦਾਸ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ ਕਿ ਉਹ ਪਰਮਾਤਮਾ ਸ਼ਬਦ ਦੇ ਰਾਹੀਂ ਮਿਲਦਾ ਹੈ। ਜੇ ਅਸੀਂ ਪਰਮਾਤਮਾ ਦਾ ਨਾਮ ਸ਼ਬਦ ਧਿਆਵਾਂਗੇ, ਗੁਰ ਮੰਤਰ ਮੂਲ ਮੰਤਰ ਦੀ ਆਰਾਧਨਾ ਕਰਾਂਗੇ, ਅੱਖਾਂ ਬੰਦ ਕਰਕੇ ਕੰਨਾਂ ਦੇ ਨਾਲ ਸੁਣਾਂਗੇ, ਆਪਣੀ ਸੁਰਤ ਨੂੰ ਉਸ ਪਰਮਾਤਮਾ ਦੇ ਦਰ ਘਰ ਲੈ ਕਰਕੇ ਜਾਵਾਂਗੇ, ਨੌ ਦੁਆਰੇ ਸਾਧ ਕੇ ਦਸਵੇਂ ਦੇ ਵਿੱਚ ਜਾਵਾਂਗੇ, ਜਿਹੜੀ ਸਤਿਗੁਰੂ ਜੀ ਜ਼ਿਕਰ ਕਰਦੇ ਹਨ ਕਿ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਜਦੋਂ ਮਨੁੱਖ ਉਹਦੀ ਅਵਸਥਾ ਤੱਕ ਪਹੁੰਚ ਜਾਂਦਾ, ਫਿਰ ਨਾਨਕ ਪ੍ਰਭ ਪਾਇਆ, ਸ਼ਬਦ ਮਿਲਾਇਆ, ਗੁਰੂ ਦੇ ਸ਼ਬਦ ਦੇ ਰਾਹੀਂ ਉਹ ਪਰਮਾਤਮਾ ਨੂੰ ਪਾ ਲੈਂਦਾ ਹੈ ਮਨੁੱਖ। ਜੋਤੀ ਜੋਤ ਮਿਲਾਈ, ਫਿਰ ਇਹਦੇ ਅੰਦਰ ਜਿਹੜੀ ਜਿੰਦ ਆ, ਜੋਤ ਆ, ਉਹ ਪਰਮਾਤਮਾ ਦੀ ਪਰਮ ਜੋਤ ਵਿੱਚ ਜਾ ਕਰਕੇ ਮਿਲ ਜਾਂਦੀ ਹੈ। ਪਰਮਾਤਮਾ, ਗੁਰੂ ਤੇ ਇਹ ਸਿੱਖ ਇੱਕ ਹੋ ਜਾਂਦੇ ਹਨ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜਿ ਤਰੰਗ ਜਿਉ ਜਲ ਹੀ ਬਿਖੈ ਸਮਾਹਿ। ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ, ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਕਿ ਹਰੀ ਦਾ ਜਨ, ਨਾਮ ਜਪਣ ਵਾਲਾ ਮਨੁੱਖ, ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ, ਉਹਦੀ ਉਸ ਪਰਮਾਤਮਾ ਦੀ ਜੋਤੀ ਵਿੱਚ ਜੋਤ ਮਿਲ ਜਾਂਦੀ ਹੈ। ਗੁਰੂ ਰਾਮਦਾਸ ਮਹਾਰਾਜ ਜੀ ਦਾ ਅੱਜ ਦਾ ਇਹ ਫਰਮਾਨ ਸੀ, ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ।
ਕਿ ਗੁਰਮੁਖ ਮਨੁੱਖ ਉਸ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਮਨਮੁਖ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਕਰਕੇ ਜਾਂਦਾ ਹੈ। ਸਤਿਗੁਰਾਂ ਨੇ ਸਾਨੂੰ ਇਹ ਜਗਤ ਤੋਂ ਤਰਨ ਦਾ ਤਰੀਕਾ ਇਹ ਦੱਸਿਆ ਕਿ ਉਹ ਪਰਮਾਤਮਾ ਦੇ ਹੁਕਮ ਭਾਣੇ ਵਿੱਚ ਰਹੋ, ਸਦਾ ਪਰਮਾਤਮਾ ਦਾ ਨਾਮ ਜਪੋ, ਇਸ ਕਰਕੇ ਤੁਸੀਂ ਇਸ ਸੰਸਾਰ ਸਾਗਰ ਨੂੰ ਤਰ ਸਕਦੇ ਹੋ। ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਗੁਰੂ ਪਰਮਾਤਮਾ ਤੇ ਮਨੁੱਖ ਫਿਰ ਇੱਕ ਹੋ ਜਾਂਦੇ ਹਨ, ਜੋਤੀ ਵਿੱਚ ਜੋਤ ਮਿਲ ਜਾਂਦੀ ਹੈ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਕਿਰਪਾ ਕਰਨ, ਅੱਗੇ ਤੋਂ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਮਤ ਪਰਗਾਸ ਭਈ ਮਨ ਮਾਨਿਆ, RAM ਨਾਮ ਵਡਿਆਈ। ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ, ਜੋਤੀ ਜੋਤ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।